Matt the parda video ਵਿੱਚ ਤੁਸੀਂ ਦੇਖਿਆ ਹੀ ਆ ਕਿ ਪ੍ਰੀਤ ਨੂੰ ਹੁਣ ਸਾਰਾ ਸ਼ੱਕ ਹੋ ਹੀ ਗਿਆ। ਵਿੱਕੀ ਦੀ ਸੱਚਾਈ ਹੌਲੀ ਹੌਲੀ ਕਰਕੇ ਉਸ ਦੇ ਸਾਹਮਣੇ ਵੀ ਆ ਗਈ ਆ ਤੇ ਇੱਕ ਸੱਚਾਈ ਸੀ ਉਸ ਦੀ ਨਸ਼ੇ ਕਰਨ ਦੀ, ਜੋ ਕਿ ਅਜੇ ਤੱਕ ਪ੍ਰੀਤ ਦੇ ਸਾਹਮਣੇ ਨਹੀਂ ਸੀ ਆਈ, ਪਰ ਹੁਣ ਉਸ ਦੇ ਸਾਹਮਣੇ ਆ ਗਈ ਆ। ਤੇ ਵਿੱਕੀ ਨੂੰ ਜਦੋਂ ਇਹਨਾਂ ਗੱਲਾਂ ਦਾ ਪਤਾ ਲੱਗਦਾ ਹੈ ਕਿ ਪ੍ਰੀਤ ਨੂੰ ਪਤਾ ਲੱਗ ਗਿਆ ਕਿ ਮੈਂ ਨਸ਼ੇ ਕਰਦਾ ਵਾਂ, ਤਾਂ ਉਸ ਨੇ ਪ੍ਰੀਤ ਨੂੰ ਬੋਰੀ ਦੇ ਵਿੱਚ ਬੰਨ੍ਹ ਕੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਤੇ ਆਪਾਂ ਤੁਹਾਨੂੰ ਸਾਰੀ ਕਹਾਣੀ ਇਸ ਵੀਡੀਓ ਦੇ ਵਿੱਚ ਦੱਸਾਂਗੇ ਤੇ ਉਹ ਕਿਵੇਂ ਕਿਵੇਂ ਇੱਥੋਂ ਤੱਕ ਪਹੁੰਚ ਲੈ ਕੇ ਆਇਆ ਵਾ। ਇਹ ਗੱਲ ਸ਼ੁਰੂ ਹੁੰਦੀ ਆ ਉਦੋਂ ਜਦੋਂ ਕਬਾੜ ਦਾ ਸਮਾਨ ਵਿੱਕੀ ਵੇਚ ਦਿੰਦਾ ਏ, ਤਾਂ ਉਸ ਦੀ ਮੰਮੀ ਉਹ ਵਿੱਕੀ ਨੂੰ ਕਹਿੰਦੀ ਹੈ ਕਿ ਇਹ ਕਬਾੜ ਦਾ ਸਮਾਨ ਹੈ ਜੋ ਕਿ ਪਿਆ ਏ, ਤੇ ਉਹ ਵੇਚ ਦਿੰਦਾ ਏ 4000 ਰੁਪਏ ਦਾ। ਤੇ ਉਹ ਆਪਣੀ ਮੰਮੀ ਨੂੰ ਵੀ ਨਹੀਂ ਦੱਸਦਾ ਕਿ ਉਹ ਮੈਂ ਵੇਚ ਦਿੱਤਾ ਏ। ਤੇ ਜਦੋਂ ਉਹ ਘਰੇ ਵਾਪਸ ਆਉਂਦਾ ਏ ਤਾਂ ਉਹ ਆਪਣੀ ਮੰਮੀ ਨੂੰ ਕਹਿੰਦਾ ਏ ਕਿ ਮੈਂ ਸਮਾਨ ਵੇਚ ਦਿੱਤਾ ਏ 1500 ਰੁਪਏ ਦਾ। ਤਾਂ ਉਸਦੀ ਮੰਮੀ ਨੂੰ ਉਦੋਂ ਹੀ ਸ਼ੱਕ ਹੋਇਆ ਸੀ, ਤਾਂ ਉਸਨੇ ਕਿਹਾ ਸੀ ਕਿ ਸਮਾਨ ਤਾਂ ਕਿੰਨਾ ਜ਼ਿਆਦਾ ਸੀ, ਤਾਂ ਉਸਨੇ ਕਹਿ ਦਿੱਤਾ ਕਿ ਉਹ ਗਲਿਆ ਸੜਿਆ ਹੀ ਸਮਾਨ ਸੀਗਾ। ਤੇ ਸੋ ਉਸਨੇ 1500 ਦਾ ਹੀ ਵੇਚਿਆ ਤੇ 500 ਰੁਪਏ ਉਸਨੇ ਆਪਣੀ ਮਾਂ ਨੂੰ ਦੇ ਦਿੱਤਾ ਸੀ ਤੇ 1000 ਰੁਪਏ ਦਾ ਪ੍ਰੀਤ ਨੂੰ ਉਹ ਖਵਾਉਣ ਪਿਆਉਣ ਲਈ ਲੈ ਕੇ ਗਿਆ ਕਿ ਤੈਨੂੰ ਮੈਂ ਸਮਾਨ ਦਵਾ ਕੇ ਲਿਆਵਾਂ। ਸੰਦੀਪ ਨੂੰ ਤਾਂ ਉਦੋਂ ਹੀ ਸ਼ੱਕ ਹੋ ਗਿਆ ਸੀ ਕਿ ਦਾਲ ਵਿੱਚ ਕੁਛ ਕਾਲਾ ਏ ਤੇ ਇਸ ਕੋਲੇ ਪਹਿਲਾਂ ਪੈਸੇ ਹੈ ਨਹੀਂ ਸੀ, ਹੁਣ ਕਿੱਥੋਂ ਆਏ। ਤੇ ਜਦੋਂ ਉਹ ਖਵਾ ਪਿਆ ਲਿਆਉਂਦਾ, ਪ੍ਰੀਤ ਨੂੰ ਸਮਾਨ ਦਵਾ ਲਿਆਉਂਦਾ ਏ, ਤਾਂ ਅਗਲੇ ਦਿਨ ਕੰਵਲ ਕਬਾੜ ਵਾਲੇ ਨੂੰ ਰੋਕਦਾ ਏ। ਤਾਂ ਸੰਦੀਪ ਨੂੰ ਕਹਿੰਦਾ ਏ ਕਿ ਦੱਸ ਤੂੰ ਕੀ ਜਿਹੜਾ ਸਮਾਨ ਕਹਿੰਦੀ ਸੀ, ਅੱਜ ਆਪਾਂ ਕਬਾੜ ਵਾਲੇ ਨੂੰ ਮੈਂ ਬੁਲਾ ਲਿਆਇਆ ਤੇ ਚੱਲ ਆਪਾਂ ਵੇਚ ਦਈਏ। ਤੇ ਜਦੋਂ ਉਹ ਜਾਂਦੇ ਆ ਤੇ ਸਮਾਨ ਵੇਚਣ ਲਈ, ਤਾਂ ਉੱਥੇ ਕੁਛ ਵੀ ਨਹੀਂ ਹੁੰਦਾ। ਤਾਂ ਉਸਦੀ ਮੰਮੀ ਆ ਕੇ ਕਹਿੰਦੀ ਹੈ ਕਿ ਉਹ ਤਾਂ ਅਸੀਂ ਵੇਚ ਦਿੱਤਾ। ਤਾਂ ਸੰਦੀਪ ਨੂੰ ਗੁੱਸਾ ਆਉਂਦਾ ਹੈ ਤੇ ਉਹ ਕਹਿੰਦੀ ਹੈ ਕਿ ਸਾਨੂੰ ਪੁੱਛਣਾ ਜ਼ਰੂਰੀ ਵੀ ਨਹੀਂ ਸਮਝਿਆ, ਕਿਉਂਕਿ ਅਸੀਂ ਇਹ ਸਮਾਨ ਨੂੰ ਵੇਚ ਕੇ ਆਪਣੇ ਪੁੱਤ ਨੂੰ, ਯਾਨੀ ਕਿ ਕਰਨ ਨੂੰ, ਅਸੀਂ ਸਾਈਕਲ ਹੀ ਲੈ ਕੇ ਦੇਣੀ ਸੀ। ਤਾਂ ਉਹ ਪ੍ਰੀਤ ਵੀ ਉੱਥੇ ਆ ਜਾਂਦੀ ਹੈ ਤੇ ਸੰਦੀਪ ਨੂੰ ਉੱਚੀ ਬੋਲਦਾ ਵੇਖ ਕੇ ਤੇ ਉਹ ਵੀ ਬੋਲਣ ਲੱਗ ਜਾਂਦੀ ਹੈ ਤੇ ਸੰਦੀਪ ਦੇ ਸਾਰੀ ਸੱਚਾਈ ਪ੍ਰੀਤ ਦੇ ਅੱਗੇ ਰੱਖ ਦਿੰਦੀ ਹੈ ਕਿ ਪਹਿਲਾਂ ਵੀ ਮਾਂ ਨੇ ਐਂ ਚਮਲਾ ਲਿਆ ਤੇ ਹੁਣ ਵੀ ਐਂ ਚਮਲਾਈ ਜਾਂਦੀ ਹੈ, ਉਹਨੂੰ ਉਸ ਦੀ ਗਲਤੀ ਨਹੀਂ ਮੰਨਦੀ। ਤੇ ਉਸ ਦੀ ਮੰਮੀ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਤੇ ਐਂ ਕਹੀ ਗਈ ਥੋੜ੍ਹਾ ਜਿਹਾ ਸਮਾਨ ਸੀ ਤੇ ਉਹ 1500 ਦਾ ਵੇਚ ਦਿੱਤਾ। ਤਾਂ ਪ੍ਰੀਤ ਨੇ ਵੀ ਗਲਤੀ ਮੰਨੀ ਕਿ ਹਾਂ, ਇਸ ਵਿੱਚ ਗਲਤੀ ਹੈ ਵਿੱਕੀ ਦੀ, ਕਿਉਂ ਉਸ ਨੂੰ ਵੇਚਣਾ ਨਹੀਂ ਚਾਹੀਦਾ ਸੀ। ਜਦੋਂ ਆਪਾਂ ਅੱਡੋ ਅੱਡ ਆ ਤਾਂ ਉਸ ਦਾ ਕੋਈ ਹੱਕ ਨਹੀਂ ਬਣਦਾ ਸੀ ਸਮਾਨ ਵੇਚਣ ਦਾ। ਪਰ ਉਸ ਦੀ ਮੰਮੀ ਨੇ ਵੀ ਇਹ ਗਲਤੀ ਨਹੀਂ ਮੰਨੀ। ਤਾਂ ਪ੍ਰੀਤ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਤੁਹਾਡੇ ਪੈਸੇ ਵਾਪਸ ਕਰ ਦੇਵਾਂਗੀ, ਮੈਂ ਵਿੱਕੀ ਨੂੰ ਕਹਿੰਦੀ ਹਾਂ ਕਿ ਤੁਹਾਡੇ ਪੈਸੇ ਵਾਪਸ ਕਰ ਦੇ। ਤਾਂ ਸੰਦੀਪ ਕਹਿੰਦੀ ਹੈ ਕਿ ਉਹ ਜਿੱਥੇ ਪੈਸੇ ਲੱਗਣੇ ਸੀ ਉਹ ਲੱਗ ਗਏ ਆ, ਹੁਣ ਨਹੀਂ ਵਾਪਸ ਆਉਣੇ, ਕਿਉਂਕਿ ਉਹਨਾਂ ਪੈਸਿਆਂ ਦਾ ਹੀ ਉਹ ਤੈਨੂੰ ਜੋ ਬਾਜ਼ਾਰ ਲੈ ਕੇ ਗਿਆ ਉਹਨਾਂ ਪੈਸਿਆਂ ਦੇ ਨਾਲ ਹੀ ਲੈ ਕੇ ਗਿਆ ਵਾ, ਉਂਝ ਤਾਂ ਇਹਦੇ ਕੋਲ ਪੈਸੇ ਹੈ ਨਹੀਂ ਗੇ। ਤੇ ਜਦੋਂ ਇਹ ਗੱਲਾਂ ਸਾਰੀਆਂ ਸੁਣਨ ਤੋਂ ਬਾਅਦ ਪ੍ਰੀਤ ਉੱਤੇ ਅਸਰ ਹੁੰਦਾ ਏ ਤੇ ਉਹ ਜਾਂਦੀ ਹੈ ਵਿੱਕੀ ਕੋਲੇ ਤੇ ਵਿੱਕੀ ਵਾੜੇ ਦੇ ਵਿੱਚ ਕੰਮ ਕਰੀ ਜਾ ਰਿਹਾ ਹੁੰਦਾ ਹੈ। ਤਾਂ ਵਿੱਕੀ ਉਸ ਦੀ ਗੱਲ ਨਹੀਂ ਸੁਣਦਾ। ਤਾਂ ਪ੍ਰੀਤ ਕਹਿੰਦੀ, ਚਲੋ ਘਰ ਚਲੋ।
ਤੇ ਉਹ ਕਹਿੰਦਾ, ਨਹੀਂ, ਮੈਂ ਕੰਮ ਕਰਨਾ। ਉਹ ਕਹਿੰਦੀ, ਸਵੇਰ ਦੇ ਤੁਸੀਂ ਕਿਉਂ ਨਹੀਂ ਆਏ? ਕਹਿੰਦਾ, ਮੈਂ ਕੰਮ ਕਰਦੇ ਆ ਸੀ। ਤਾਂ ਉਸਨੇ ਉਹ ਪ੍ਰੀਤ ਵੱਲ ਵੇਖ ਵੀ ਨਹੀਂ ਰਿਹਾ ਸੀ ਤੇ ਵੇਖ ਕੇ ਗੱਲ ਵੀ ਨਹੀਂ ਕਰ ਰਿਹਾ ਸੀ। ਤਾਂ ਪ੍ਰੀਤ ਉਸ ਨੂੰ ਕਹਿ ਰਹੀ ਸੀ ਕਿ ਕੀ ਗੱਲ ਹੈ, ਤੁਸੀਂ ਸਮਾਨ ਕਿਉਂ ਵੇਚਿਆ? ਕਹਿੰਦਾ, ਥੋੜ੍ਹਾ ਜਿਹਾ ਤਾਂ ਸਮਾਨ ਸੀ, ਮੈਂ ਤਾਂ ਵੇਚ ਦਿੱਤਾ। ਤੇ ਉਹ ਕਹਿੰਦੀ, ਚਲੋ ਪੈਸੇ ਵਾਪਸ ਕਰੋ। ਕਹਿੰਦਾ, ਮੈਂ ਆਪੇ ਕਰ ਦੇਵਾਂਗਾ। ਉਹ ਕਹਿੰਦੀ, ਮੈਨੂੰ ਪੈਸੇ ਦੇ ਦਿਓ, ਮੈਂ ਵਾਪਸ ਕਰ ਦੇਵਾਂਗੀ। ਤੇ ਉਹ ਜ਼ਿਆਦਾ ਬੋਲਦੀ ਕਰਕੇ ਵਿੱਕੀ ਨੇ ਉਸ ਨੂੰ ਧਮਕੀ ਦਿੱਤੀ ਕਿ ਜੇ ਤੂੰ ਛਿੱਤਰ ਹੀ ਖਾਣੇ ਆ, ਜੇ ਤੂੰ ਇਹ ਸਭ ਗੱਲਾਂ ਤੂੰ ਬੰਦ ਨਾ ਕੀਤੀਆਂ ਤਾਂ ਤੇਰੇ ਕੁੱਟ ਪਊਗੀ। ਇਹ ਸਾਰੀਆਂ ਗੱਲਾਂ ਸੁਣ ਕੇ ਪ੍ਰੀਤ ਟੁੱਟ ਗਈ ਕਿ ਜਿਹੜਾ ਇਨਸਾਨ ਮੈਨੂੰ ਲੈ ਕੇ ਆਇਆ ਸੀ, ਤਾਂ ਉਸਨੇ ਕਿਹਾ ਕਿ ਪਹਿਲਾਂ ਤਾਂ ਬੜੀਆਂ ਮਿੱਠੀਆਂ ਗੱਲਾਂ ਕਰਦੇ ਹੁੰਦੇ ਸੀ। ਤਾਂ ਉਹ ਕਹਿੰਦਾ ਕਿ ਤੂੰ, ਕਹਿੰਦੀ, ਮੈਂ ਤੇਰੇ ਨਾਲ ਗੱਲ ਭੱਜ ਕੇ ਆ ਕੇ ਬਹੁਤ ਵੱਡੀ ਗਲਤੀ ਕਰ ਲਈ। ਉਹ ਕਹਿੰਦਾ, ਮੈਂ ਕਿਹੜਾ ਤੈਨੂੰ ਲੈ ਕੇ ਆਇਆ, ਤੂੰ ਆਪ ਹੀ ਕਹਿੰਦੀ ਸੀ ਵੀ ਜਿਹੜੇ ਮੁੰਡੇ ਨਾਲ ਮੇਰਾ ਵਿਆਹ ਹੋਣ ਲੱਗਿਆ ਹੈ ਮੈਨੂੰ ਉਹ ਪਸੰਦ ਨਹੀਂ ਗਾ, ਤੇ ਹੁਣ ਜੇ ਜਿਹੜਾ ਪਸੰਦ ਹੈ ਤੂੰ ਉਸ ਨਾਲ ਕਿਹੜਾ ਹੁਣ ਤੂੰ ਰਹਿ ਰਹੀ ਹੈ। ਤੇ ਬਹੁਤ ਵੱਧ ਘੱਟ ਗੱਲਾਂ ਕੀਤੀਆਂ ਤੇ ਜਿਨ੍ਹਾਂ ਦਾ ਪ੍ਰੀਤ ਨੂੰ ਬਹੁਤ ਗੁੱਸਾ ਚੜ੍ਹਿਆ। ਤੇ ਜਦੋਂ ਉਹ ਗੁੱਸੇ ਵਿੱਚ ਆ ਘਰੇ ਆਈ ਤਾਂ ਉਹ ਧਾੜ ਧਾੜ ਆ ਕੇ ਉਸਦੀ ਮੰਮੀ ਨੂੰ ਵੀ ਬੋਲਣ ਲੱਗ ਗਈ ਤੇ ਵਿੱਕੀ ਨੂੰ ਵੀ। ਉਹ ਘਰ ਵਾਪਸ ਆਉਂਦਾ ਹੈ ਤਾਂ ਰੌਲਾ ਪਾ ਲੈਂਦੀ ਹੈ। ਤਾਂ ਵਿੱਕੀ ਨੂੰ ਕੋਈ ਰਾਹ ਨਹੀਂ ਸੁੱਝਦਾ ਤੇ ਵਿੱਕੀ ਉਸ ਨੂੰ ਗੋਲੀਆਂ ਪਾ ਕੇ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਹੁਣ ਪ੍ਰੀਤ ਨੂੰ ਇਹ ਵੀ ਪਤਾ ਲੱਗ ਗਿਆ ਕਿ ਉਹ ਨਸ਼ੇ ਵੀ ਕਰਦਾ ਹੈ ਤੇ ਇਸ ਦੇ ਹੱਥ ਪੱਲੇ ਵੀ ਕੁਛ ਨਹੀਂ ਹੈਗਾ। ਤੇ ਉਸ ਨੂੰ ਇਹ ਵੀ ਪਤਾ ਕਿ ਹੁਣ ਸੋਨੂੰ ਜੀਤਾ ਹੋਰਾਂ ਨੇ ਵੀ ਉਸ ਨੂੰ ਘਰ ਵਾਪਸ ਨਹੀਂ ਵਾੜਨਾ, ਕਿਉਂਕਿ ਉਸ ਨੇ ਬਹੁਤ ਹੀ ਜ਼ਿਆਦਾ ਵੱਡੀ ਗਲਤੀ ਕਰ ਦਿੱਤੀ ਹੈ।